People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਵੀਰ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਕੱਲ੍ਹ ਆਪਾਂ ਬਠਿੰਡੇ ਜਿਹੜਾ ਕਿਸਾਨ ਮੇਲਾ ਲੱਗਿਆ ਸੀ 27 ਤਰੀਕ ਦਾ, ਉੱਥੇ ਗਏ ਤਾਂ ਉੱਥੇ ਵੇਖਿਆ ਅਨਮੋਲ ਨਾਂ ਦਾ ਮੁਰ੍ਹਾ ਨਸਲ ਦਾ ਬੁੱਲ ਜਿਹੜਾ ਪੂਰੇ ਮੇਲੇ ਦਾ ਸ਼ਿੰਗਾਰ ਬਣਿਆ ਹੋਇਆ ਸੀ। ਇਹ ਸਕਰੀਨ ਤੇ ਉਹਦੀ ਵੀਡੀਓ ਬਣਾਈ ਹੋਈ ਹੈ, ਤੁਹਾਨੂੰ ਦਿਖ ਰਹੀ ਹੈ ਕਿੰਨਾ ਸੋਹਣਾ ਬੁੱਲ ਹੈ, ਬਿਲਕੁਲ ਕਾਲੇ ਰੰਗ ਦਾ ਹੈ, ਕੁੰਡਾ ਹੈ। ਇਹਦੇ ਬਾਰੇ ਜਿਹੜੀ ਪੂਰੀ ਜਿਹੜੀ ਰਿਕਾਰਡ ਦੀ ਇਹਦੀ ਜਾਣਕਾਰੀ ਇਹਦੇ ਮਾਲਕ ਤੋਂ, ਜਗਤਾਰ ਸਿੰਘ ਤੋਂ ਆਪਾਂ ਲਈਏ, ਤੁਹਾਡੇ ਰੂਬਰੂ ਕਰ ਰਹੇ ਹਾਂ। ਇਹਦਾ ਜਿਹੜਾ ਕੱਦ ਹੈ 5 ਫੁੱਟ ਤੇ 8 ਇੰਚ ਇਹਦਾ ਕੱਦ ਹੈ, ਇਹਦੀ ਯਾਨੀ ਉਚਾਈ। ਇਹਦੀ ਲੰਬਾਈ 13 ਫੁੱਟ ਹੈ। ਇਹ M29 ਦਾ ਬੱਚਾ ਹੈ, M29 ਦਾ ਬੱਚਾ ਹੈ ਇਹ ਅਨਮੋਲ। ਇਹਦੀ ਜਿਹੜੀ ਮਾਂ ਸੀ ਉਹਦਾ ਰਿਕਾਰਡ ਹੈ, ਦੁੱਧ ਦਾ ਰਿਕਾਰਡ, ਉਹ 25 ਲੀਟਰ ਤੇ 121 ਗ੍ਰਾਮ ਦਾ ਰਿਹਾ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈ ਜਿਹੜਾ 25 ਲੀਟਰ 121 ਗ੍ਰਾਮ ਦੋਨਾਂ ਡੰਗਾਂ ਦਾ ਰਿਹਾ। ਇਹਦੀ ਜਿਹੜੀ ਕੱਟੀ ਸੀ, ਅਨਮੋਲ ਦੀ ਕੱਟੀ ਹੈ ਜਿਹੜੀ, ਉਹਦਾ ਜਿਹੜਾ ਰਿਕਾਰਡ ਹੈ ਦੁੱਧ ਦਾ 21 ਲੀਟਰ ਤੇ 600 ਗ੍ਰਾਮ ਦਾ ਰਿਹਾ। 21 ਲੀਟਰ 600 ਗ੍ਰਾਮ ਦਾ ਜਿਹੜਾ ਦੁੱਧ ਦਾ ਰਿਕਾਰਡ ਰਿਹਾ। ਇਹ ਵੀਰ ਹੈ ਜਿਹੜੇ ਇਹ ਸੀਮਨ ਤਿਆਰ ਕਰਦੇ ਹੈ। ਇਹਨਾਂ ਦਾ ਜਿਹੜਾ ਪਿੰਡ ਹੈ ਕੋਟ ਬਖਤੂ, ਰਾਮਾ ਮੰਡੀ ਦੇ ਨੇੜੇ ਹੈ। ਜਦੋਂ ਅਸੀਂ ਕੋਟ ਸ਼ਮੀਰ ਤੋਂ ਕੈਲੇ ਬਾਂਦਰਾਂ ਵਿੱਚ ਦੀ ਰਾਮਾ ਮੰਡੀ ਨੂੰ ਜਾਂਦੇ ਤਾਂ ਰਸਤੇ ਦੇ ਵਿੱਚ ਇਹ ਪਿੰਡ ਆਉਂਦਾ, ਪਿੰਡ ਕੋਟ ਬਖਤੂ। ਇਹਨਾਂ ਦਾ ਜਿਹੜਾ ਸੰਪਰਕ ਨੰਬਰ ਹੈ ਉਹ 98131 56283, 98131 56283, 80599 07110, 80599 07110 ਇਹਨਾਂ ਦਾ ਜਿਹੜਾ ਸੰਪਰਕ ਨੰਬਰ ਹੈ ਜੀ। ਤੁਸੀਂ ਕਿਸੇ ਵੇਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ। ਹੋਰ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਜਿਹੜੀ ਇਹ ਪੂਰੀ ਤੁਸੀਂ ਦੇਖਿਆ ਕਰੋ, ਅੱਗੇ ਵੀ ਸ਼ੇਅਰ ਕਰਿਆ ਕਰੋ। ਕਿਸੇ ਵੀ ਵੀਰ ਭਰਾ ਨੇ ਕੋਈ ਵੀਡੀਓ ਪਵਾਉਣੀ ਹੈ ਤਾਂ ਆਪਾਂ ਵੀਡੀਓ ਬਾਈ ਜੀ ਬਿਲਕੁਲ ਫ੍ਰੀ ਪਾਉਣੇ ਆ। ਮੇਰਾ ਨੰਬਰ ਹੈ 94172 34527। ਇਸ ਨੰਬਰ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਬਿਲਕੁਲ ਆਪਾਂ ਵੀਡੀਓ ਫ੍ਰੀ ਪਾਉਣੇ, ਕਿਸੇ ਤੋਂ ਕੁਛ ਨਹੀਂ ਲੈਂਦੇ। ਸਾਰੇ ਭਰਾਵਾਂ ਦਾ ਧੰਨਵਾਦ।